ਲਓ ਜੀ, ਜਵਾਕਾਂ ਦੇ ਕੰਮ ਕਰ ਰਹੀ ਆ। ਹੋਰ ਤੂੰ ਮਹੀਨੇ ਨੂੰ ਚੱਲ ਜਾਣਾ ਤੇ ਮੁੜ ਕੇ ਕਲਰ ਵਧਾ ਲਾ, YouTube ਤੋਂ ਵੇਖ ਵੇਖ ਬਣਾਈ ਚੱਲ ਸਾਰਾ ਕੁਝ। ਆ ਨਾ ਰਹਿ ਜੇ।
ਤੇ ਹੁਣ ਆਪ ਤਾਂ ਤੂੰ ਕੌਫੀ ਠੰਡੀ ਕਰਾ ਕੇ ਪੀ ਲਈ ਤੇ ਅਸੀਂ ਤੇ ਹੁਣ ਚਾਹ ਆਪਦੀ ਪੀਣੀ ਆ।
ਹਸਪੀਟਲ ਚ ਆ ਕੇ ਵੀ ਖਾਈ ਜਾਣਾ ਹੈਂ।
ਗੱਗੂ ਅੱਜ ਤਾਂ ਖਾ ਲੇਗਾ ਤੇ ਕੱਲ ਨੂੰ
ਪਾ ਕੱਲ ਫੇਰ ਆਜੋ।
ਦੋ ਤਿੰਨ ਲੈ ਕੇ ਆਉਣੇ ਸੀਗੇ ਮੈਂ।
ਕੀ ਆ ਭਿੰਡੀਆਂ ਭੁੰਡੀਆਂ ਮਿਕਸ ਕਰਕੇ ਤੜਕਾ ਲਵਾ ਕੇ ਲੈ ਆਏ ਆ।
ਸਬਜ਼ੀ ਖਾਧੀ ਆ?
ਨਾ ਤਾਂ ਅੱਜ।
ਓਏ ਦਿਆ ਏ ਕਾਕੇ, ਦੋ ਰੋਟੀਆਂ ਲਿਆ ਇਹਦੇ ਨਾਲ ਪਲੇਟ ਲੈ ਖਾਣੇ ਆ।
ਜਾ ਭਰਾਵਾ।
ਦੋ ਬਰੋਕਲੀ।
ਨਾ ਨਹੀਂ ਪਤਾ ਬਰੋਕਲੀ ਆ।
ਵੇਖ ਲੈ।
ਭਾਜੇ ਦਾ ਬਰੋਕਲੀ।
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 ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਜਿਹੜਾ ਤੂੰ ਮਿੰਟੋ ਮਿੰਟ ਆ ਜਾਣਾ ਆਲਾ, ਤਿੰਨਾਂ ਮਹੀਨਿਆਂ ਬਾਅਦ ਆ ਜਾਂਦਾ ਕਿ ਨਹੀਂ? ਨਜ਼ਾਰੇ ਨਾਲ ਬੋਲਦਾ ਬਾ, ਆਵਾਜ਼ ਤਾਂ ਆਜੂ। ਵਧੀਆ ਹੈ ਬਾਈ, ਮਿਹਨਤ ਕਰਦਾ ਮੁੰਡਾ ਐ ਪੂਰੀ ਕਮਾਈ ਸ਼ਵਾਈ ਬਾਹਰ। ਉਹ ਵੇਖ ਤੇਰੇ ਆਸ਼ਕੀ ਖਾਵਾਂ ਤੈਨੂੰ। ਇਹ ਆ ਲੈ, ਇਹ ਕਿਹੜੀ ਅੰਨੀ ਆ? ਉਹ ਵੇਖ, ਉਹ ਵੇਖ, ਬੂਟੇ ਪੱਟੀ ਜਾਣੇ ਇਹਨੂੰ ਭਾਵੇਂ ਇਹਨੂੰ ਭਾਵੇਂ ਨਾ ਪੱਠਿਆਂ ਵਾਲੇ ਵੱਢ ਚ ਬਣਾ ਦੇ, ਦੋ ਕਿੱਲੇ ਵੱਢ ਦੂ ਸ਼ਾਮ ਤਾਈਂ। ਇਹ। ਫੋਨ ਲੱਗਾ ਰਵੇ ਬਸ ਇਹਦੇ ਕੰਨ ਨੂੰ। ਵੇਖ, ਜਗਜੀਤ ਸਿੰਘ ਦੀ ਗਰਲਫ੍ਰੈਂਡ ਹੈ, ਕੋਈ ਵੀ ਕੁੜੀ ਨੂੰ ਮੈਸੇਜ ਫੋਨ ਨਾ ਕਰੇ। ਉਹ ਠੀਕ ਠਾਕ ਆ? ਵਧੀਆ ਵਧੀਆ। ਇਹ ਸਿੰਗਲ ਆ ਜਮਾ ਮੁੰਡਾ ਵਿਚਾਰਾ, ਪਰ ਬਹੁਤ ਮਿਹਨਤੀ ਆ। ਇਹਦਾ ਵਧੀਆ ਬਾਹਰ ਕੰਮ ਲੋਟ ਆ, ਮਰਜ਼ੀ ਨਾਲ ਤਿੰਨਾਂ ਕੁ ਮਹੀਨਿਆਂ ਬਾਅਦ ਆ ਜਾਂਦਾ। ਤਿੰਨਾਂ ਮਹੀਨਿਆਂ ਬਾਅਦ ਆ ਗਿਆ ਕਿ ਨਹੀਂ ਹੁਣ, ਕਿ ਚਾਰਾਂ ਬਾਅਦ ਆ ਗਿਆ?
ਨਹੀਂ ਨਹੀਂ, ਤਿੰਨਾਂ ਬਾਅਦ।
ਤਿੰਨਾਂ ਬਾਅਦ ਫੇਰ ਗੇੜਾ ਮਾਰ ਗਿਆ। ਨਜ਼ਾਰਾ ਨੇੜੇ ਦਾ ਨੇੜੇ, ਨਾਲੇ ਕਮਾਈ ਦੀ। ਲਓ ਜੀ, ਜਵਾਕਾਂ ਦੇ ਕੰਮ ਕਰ ਰਹੀ ਆ। ਹੋਰ ਤੂੰ ਮਹੀਨੇ ਨੂੰ ਚੱਲ ਜਾਣਾ ਤੇ ਮੁੜ ਕੇ, ਪਰ ਗੁਰਦੀਪ ਕਰਦੀ ਹੁੰਦੀ ਆ। ਸਹੀ ਆ। ਕਲਰ ਵਧਾ ਲਾ, YouTube ਤੋਂ ਵੇਖ ਵੇਖ ਬਣਾਈ ਚੱਲ ਸਾਰਾ ਕੁਝ। ਕਿਤੇ ਚਾਹ ਨਾ ਛੁੱਟ ਜੇ, ਚਾਹ ਨਾ ਰਹਿ ਜੇ।
ਤੇ ਹੁਣ ਆਪ ਤਾਂ ਤੂੰ ਕੌਫੀ ਠੰਡੀ ਕਰਾ ਕੇ ਪੀ ਲਈ ਤੇ ਅਸੀਂ ਤੇ ਹੁਣ ਚਾਹ ਆਪਦੀ ਪੀਣੀ ਆ।
ਲੈ ਚਾਹ ਚਾਹ ਹੋਈ ਪਈ ਆ। ਹਸਪੀਟਲ ਚ ਆ ਕੇ ਵੀ ਖਾਈ ਜਾਣਾ ਹੈਂ। ਭੁੱਲ ਗਿਆ, ਛੱਡ ਮਾੜੀ ਮਾੜੀ ਗੱਲ ਵੀ।
Guggu ਅੱਜ ਤਾਂ ਖਾ ਲੇਗਾ ਤੇ ਕੱਲ ਨੂੰ
ਭਾ ਕਾਲਾ ਨਾ ਪੈ, ਕਾਲਾ ਨਾ ਪੈ।
ਕੱਲ ਫੇਰ ਆ ਜਾਓ।
ਦੋ ਤਿੰਨ ਲੈ ਕੇ ਆਉਣੇ ਸੀਗੇ ਮੈਂ।
ਕੀ ਆ? ਭਿੰਡੀਆਂ ਭੁੰਡੀਆਂ ਮਿਕਸ ਕਰਕੇ ਤੜਕਾ ਲਵਾ ਕੇ ਲੈ ਆਏ ਆ।
ਆਹ ਕਰ ਇੰਨੀ ਇੰਨੀ ਮਹਿੰਗੀ ਸਬਜ਼ੀ ਖਾਧੀ ਆ ਤੂੰ?
ਨਾ ਤਾਂ ਅੱਜ ਖਾਧੀ।
ਓਏ ਦਿਆ ਏ ਕਾਕੇ, ਦੋ ਰੋਟੀਆਂ ਲਿਆ ਇਹਦੇ ਨਾਲ ਪਲੇਟ ਲੈ ਖਾਣੇ ਆਏ।
ਉਹ ਜਾ ਭਰਾਵਾ,
ਦੋ ਰੋਟੀਆਂ ਲੈ ਆਏਗਾ ਨਾ ਤੇ ਮੈਂ ਨਾ ਸਵਾਦ ਬਣ ਜੂ।
ਇਹ ਰੋਟੀਆਂ ਵਾਲਾ ਇਹਨੂੰ ਨਹੀਂ ਖਵਾਉਣੀ, ਇਹਨੂੰ ਨਹੀਂ ਖਵਾਉਣੀ।
ਕੱਲੀ ਸਬਜ਼ੀ ਖਾਈ ਜਾਂਦੇ ਜੇ ਪਟੂ। ਤੇ ਮੇਰੀ ਆਈਸ ਟੀ ਕਿੱਧਰ ਰਹਿ ਗਈ?
ਤੇਰਾ ਨਾ ਇਹਦੇ ਨਾਲ ਫੋਟੋ ਖਿੱਚ ਕੇ ਅੱਜ ਰੱਖ ਲਾ, ਮੁੜ ਕੇ ਕਿਹੜਾ ਤੂੰ ਵੇਖ ਸਕਣੀ ਆ ਆੜੀ
ਹੂੰ
ਕਿਹੜੀ ਗੰਢ?
ਆੜੀ ਨਾ ਨਹੀਂ ਪਤਾ ਬਰੋਕਲੀ ਆ ਤੂੰ ਭਾਜੇ ਦਾ ਬਰੋਕਲੀ
ਬਰੋਕਲੀ ਵੇਲਾ, ਬਰੋਕਲੀ ਬ੍ਰੋ ਬਰੋਕਲੀ ਇਹ ਹੈਗਾ ਬਰੋਕਲੀ।
ਬਰੋਕਲੀ ਬਰੋਆਂ ਲਈ ਆ, ਇਹ ਬਰੋਆਂ ਲਈ ਆ।
ਆ ਆ ਲੀਫ ਆ, ਲੀਫ ਦਾ ਮਤਲਬ ਹੁੰਦਾ ਪੱਤਾ।
ਇਹ ਸਿਰਫ ਜਿੰਮ ਵਾਲੇ ਖਾ ਸਕਦੇ ਆ।
ਇਹ ਪੱਤਾ, ਇਹ ਕਾਹਦਾ ਭਲਾ ਵਾ ਪੱਤਾ ਵਾ?
ਤੇ ਇਹ ਨਹੀਂ ਤੂੰ ਵੇਖਣਾ ਬੰਦ ਗੋਭੀ ਆ।
ਨਾ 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 ਨਾ, ਇਹ ਕਹਿੰਦੇ ਆ ਕਲੋਜ਼ ਗੋਭੀ।
ਇਹ ਭਰਾਵਾ ਉਹਦਾ ਵਾ,
ਹੂੰ ਬੰਦ ਗੋਭੀ, ਕਲੋਜ਼ ਗੋਭੀ।
ਉਹਦਾ ਥੋੜੀ ਆ ਇਹ।
ਖਾਲਾ ਖਾਲਾ
ਇਹ ਕਲੋਜ਼ ਗੋਭੀ ਦਾ ਪੱਤਾ ਨਹੀਂ ਆ ਇਹ।
ਇਹ ਕਲੋਜ਼ ਗੋਭੀ ਦਾ ਪੱਤਾ ਵੀਰ ਜੀ,
ਨਹੀਂ ਆ, ਇਹ ਉਹਦਾ ਆ, ਇਹਨੂੰ ਕੁਝ ਹੋਰ ਕਹਿੰਦੇ ਆ ਯਾਰ।
ਹੋਰ ਕਾਹਦਾ ਵਾ?
ਖਾਲਾ ਤੂੰ ਯਾਰ, ਤੈਨੂੰ ਕੀ ਜੋ ਮਰਜ਼ੀ
ਕੀ ਕਹਿੰਦੇ ਆ?
ਉਹੀ ਤਾਂ ਮੈਨੂੰ ਪਤਾ ਨਹੀਂ ਕੀ ਕਹਿੰਦੇ,
ਕਹਿੰਦੇ ਹੁਣ।
ਹੈਂ,
ਤੂੰ ਕੀ ਕਿਸੇ ਕਹਿਣ ਕੋਣ ਤੋਂ ਲੈਣਾ?
ਉਹੀ ਤਾਂ ਮੈਨੂੰ ਪਤਾ ਕੀ ਕਹਿੰਦੇ।
ਕਿਸੇ ਦੇ ਕਹਿਣ ਤੇ ਨਹੀਂ ਖਾਈਦਾ ਹੁੰਦਾ, ਖਾ ਲਈਦਾ ਹੁੰਦਾ ਚੁੱਪ ਕਰਕੇ।
ਲੋਕੀ ਤਾਂ ਕੋਈ ਨਾ ਕੁਝ ਕਹਿੰਦੇ ਰਹਿੰਦੇ ਆ।
ਲੋਕਾਂ ਦਾ ਕੁੱਤੇ ਵਰਗਾ ਮੂੰਹ ਭੌਂਕੀ ਜਾਂਦੇ ਰਹਿੰਦੇ ਆ।
ਬਣੀ ਮਾੜਾ ਸਲਮਾਨ ਖਾਨ। ਓਏ ਉਹ ਸਲਮਾਨ ਖਾਨ ਹੈ, ਫਲਮਾਨ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।